ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆਂਗੇ। ਚਾਰ ਹੀ ਆ ਗਈਆਂ ਬਾਈ ਟੌਪ ਕੁਆਲਿਟੀ ਦੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਹਾਂ ਹਾਂ ਬਾਈ।
ਕਿਵੇਂ ਚੱਲਦਾ ਕੰਮ ਕਾਰ?
ਬਾਈ ਕੰਮ ਕਾਰ ਵਧੀਆ, ਬੱਚੀ ਰੋਕ ਗਏ ਸੀਗੇ, ਮੈਂ ਦੁਬਾਰੇ ਹੁਣ ਲਿਆਇਆ ਕਰਾਂਗੇ।
ਠੀਕ ਹੈ ਬਾਈ।
ਹਾਂ ਬਾਈ।
ਗੈਪ ਮੀਂਹ ਦਾ ਕਰਕੇ ਦੇ ਗਏ ਸੀ ਨਾ?
ਹਾਂ ਹਾਂ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਕਰਨਾ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ Barnala ਬਾਈ।
ਨੇੜੇ ਪਿੰਡ?
ਨੇੜੇ ਛੰਨਾ ਵੀ ਰਹਿੰਦਾ, ਰੂੜੇ ਕੀ ਵੀ ਰਹਿੰਦਾ, ਹੰਡਿਆਇਆ ਵੀ ਨੇੜੇ ਆ ਬਾਈ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
90415 ਬਾਈ 63117।
ਇਹ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਬਾਈ ਸਕਰੀਨ ਤੇ, ਨੋਟ ਕਰ ਲਓ। ਪਹਿਲੇ ਨੰਬਰ ਵਾਲੇ ਬੱਚੇ ਦੀ ਸਟਾਰਟ ਕਰ ਦਈਏ।
ਬਾਈ 7 ਮਹੀਨਿਆਂ ਦੀ ਇਹਦੀ ਉਮਰ ਆ ਗਈ।
ਜਰਸੀ ਦਾ ਡਾਇਮੰਡ ਪੀਸ ਆ ਗਿਆ ਨਾ?
ਹਾਂ ਹਾਂ ਬਾਈ।
ਫੇਸ ਵਗੈਰਾ ਆਪਾਂ ਚੈੱਕ ਕਰਾਣਾ, ਖੋਲਿਓ ਮਾੜਾ ਜਿਹਾ, ਖੋਲ ਹੀ ਲਓ ਬਾਈ, ਆਪਾਂ ਦਿਖਾਉਣੇ ਆ ਇਹਦਾ ਫੇਸ, ਰੰਗ ਢੰਗ, ਕੁਆਲਿਟੀ।
ਹਾਂ ਬਾਈ।
ਤੇ ਥਣ ਚਾਰ ਮਿਲਣਗੇ।
ਫਾਰਮ ਚੋਂ ਬਾਈ ਲਈਆਂ ਚਾਰੇ ਵੱਛੀਆਂ ਆਪਾਂ।
ਥਣ ਚਾਰ।
ਪਹਿਲਾਂ ਹੀ ਵੱਛੀਆਂ ਆਪਾਂ ਟੌਪ ਹੀ ਲੈਨੇ, ਹੁਣ ਵੀ ਜਮਾ ਟੌਪ ਹੀ ਆ ਬਾਈ।
ਤੇ ਫੇਸ ਦਿਖਾ, ਬੜਾ ਪਿਆਰਾ ਆ ਗਿਆ ਹਨਾ?
ਹਾਂ, ਨਗੀਨਾ ਹੀ ਆ ਬਾਈ ਯਾਰ।
ਨਗੀਨਾ ਹੀ ਆ ਗਿਆ, ਨਿੱਕਾ ਨਿੱਕਾ ਕੰਨ, ਬੋਦੀ ਬਾਦੀ ਫੁੱਲ ਕਮਾਲ ਦੀ
ਹਾਂ ਬਾਈ। ਬਈ ਇਹਦੀ ਮਾਂ ਦੀ ਸਰਕਾਰੀ ਚਵਾਈ ਹੋਈ ਹੈਗੀ। ਹਾਂ, 24 ਲੀਟਰ ਦੁੱਧ ਕੱਢਿਆ ਬਈ ਇਹਦੀ ਮਾਂ ਨੇ ਸਰਕਾਰੀ ਚਵਾਈ ਦੇ ਵਿੱਚ ਬਈ।
ਠੀਕ ਆ। ਲੈ ਬਾਈ ਤੋਰਾ ਤਾਰਾ ਬੱਚੇ ਦਾ ਚੈੱਕ ਕਰੋ, ਤੋਰ ਦੇ ਲੰਮੀ, ਕੁਆਲਿਟੀ ਬੱਚੇ ਦੀ ਇੱਕ ਨੰਬਰ ਆ ਗਈ, ਸੋਹਣਾ ਤੋਰਾ ਹੈਗਾ, ਸੋਹਣਾ ਰੰਗ ਰੂਪ ਆ, ਉਮਰ ਦੇ ਹਿਸਾਬ ਨਾਲ ਕੱਦ ਵੀ ਚੰਗਾ।
ਹਾਂ ਬਈ।
ਤੇ ਸੀਮਨ ਡਿਟੇਲ ਮਿਲੂ ਇਹਨਾਂ ਦੀ?
ਚੋਲੀ ਚਾਲੀ ਦਿਖਾ ਦੇ ਬਈ। ਹਾਂ ਬਈ, ਸਾਰੀ ਮਿਲੂਗੀ, ਸਾਰਾ ਰਿਕਾਰਡ ਮਿਲੂਗਾ।
ਸਾਰੀਆਂ ਵੱਛੀਆਂ ਦਾ?
ਹਾਂ ਹਾਂ ਬਈ।
ਠੀਕ ਹੈ ਬਾਈ, ਤੇ ਮੁੱਲ ਫਿਰ?
ਹਾਂ ਬਈ। ਆਹ ਮੁੱਲ ਬਈ 20,000 ਰੁਪਇਆ ਰੱਖਿਆ।
ਹੋ ਜੂ ਮਾਨਤਾਨ?
ਕਰ ਦਾਂਗੇ ਮਾਨ ਤਾਨ ਬਈ, ਕੋਈ ਚੱਕਰ ਨਹੀਂ।
ਸੋਹਣਾ ਢਾਂਚਾ ਬਾਈ, ਕੱਦ ਸੋਹਣਾ ਆ ਗਿਆ, ਥਣ ਵੀ ਬਹੁਤ ਚੰਗੇ ਆ, ਚਾਰ ਥਣ ਮਿਲਣਗੇ। ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, ਮੁੱਲ 20,000 ਰੁਪਇਆ ਰੱਖਿਆ, ਬਾਕੀ ਬਾਈ ਕਹਿੰਦਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ।
ਮਾਨ ਤਾਨ ਕਰ ਦਾਂਗੇ।
ਅੱਗੇ 2 ਨੰਬਰ ਤੇ।
ਬਈ ਆ ਬੱਚੇ ਨੇ ਦੁੱਗ ਦੇ ਦੰਦ ਕੱਢੇ ਆ।
ਝੋਲੀ ਚੈੱਕ ਕਰਾ ਦਈਏ ਪਹਿਲਾਂ ਤਾਂ। ਲੈ ਮੈਂ ਕਹਿਣਾ ਗੱਭਣਾਂ ਨਾਲ ਦੀ ਝੋਲੀ ਆ ਨਾ।
ਹਾਂ ਹਾਂ। ਹਾਂ ਬਈ, ਇਹ ਦੁੱਗ ਦੇ ਦੰਦ ਚੱਕੇ ਆ ਹਜੇ, ਆਪਾਂ ਖੀਰੀ ਮੰਨ ਕੇ ਲਈ ਆ। ਆਲਾ ਆਪਣਾ ਦੀ ਦੋਂਦੀ ਮੰਨ ਲੈ, ਖੀਰੀ ਮੰਨ ਲੈ ਬਈ।
ਭਾਵੇਂ ਮੰਨ ਲਓ ਦੋ ਦੰਦ ਤੇ ਭਾਵੇਂ ਮੰਨ ਲਓ ਖੀਰੀ।
14 ਮਹੀਨਿਆਂ ਦੀ ਇਹਦੀ ਬਈ ਆ ਉਮਰ।
ਠੀਕ ਆ।
ਹਾਂ।
ਤੇ ਜੇ ਹੁਣ ਗੱਲ ਕਰੀਏ ਵੀ ਕੋਈ ਵੀਰ ਅੰਦਰੋਂ ਚੈੱਕ ਦੀ ਤਸੱਲੀ ਕਰਾਉਣੀ ਚਾਹੁੰਦਾ ਕਰਵਾ
ਬਈ ਆਪਣੀ ਗਾਰੰਟੀ ਆ, ਅੱਲਾ ਦੀ ਤਸੱਲੀ ਕਰਾ ਲੈ ਬਈ।
ਠੀਕ ਆ।
ਹਾਂ, ਕੋਈ ਉਹ ਕੰਮ ਨਾ ਬਈ ਕੋਈ ਕੰਜ ਵੱਛੀ ਹੋਈ ਜਾਂ ਕੋਈ ਉਹ।
ਬਾਕੀ ਪਿੱਛੇ ਤੇ ਚੜਾਈ ਚੜੂਈ ਬੜੀ ਆ ਨਾ ਵੱਛੀ ਦੀ।
ਪੱਧਰ ਆ ਬਈ, ਵੱਛੀ ਦਿਖਾ ਦੇ, ਫੇਸਬੁੱਕ ਦਿਖਾ ਦੇ।
ਫੇਸ ਦੇਖੋ, ਰੰਗ ਰੂਪ ਦੇਖੋ, ਕੁਆਲਿਟੀ ਦੇਖੋ ਬੱਚੇ ਦੀ, ਐ ਭਈਆ ਗੁੰਦਮੇ ਸਰੀਰ ਦੀ, ਗੋਲ ਮਟੋਲ ਵੱਛੀ, ਟੀਕਾ ਲੈਣ ਦੇ ਕਾਬਲ ਹੀ ਆ ਨਾ।
ਜਮਾਂ ਬਈ ਦਿਖਾ ਦੇ, ਕੱਦ ਕੁੱਦ ਬਥੇਰਾ ਕਰਨਾ ਬਈ ਇਹ। ਭਰਾਇਆ ਹੋਇਆ ਬਈ, ਹਫਤਾ ਹੋ ਗਿਆ ਟੀਕਾ ਭਰਾਏ ਨੂੰ ਵੀ।
ਠੀਕ ਆ।
ਹਾਂ।
ਥਣ ਚਾਰ ਆ, ਬਾਕੀ ਰੰਗ ਰੂਪ ਸਾਈਨਿੰਗ ਚਮਕ ਚਮਕ ਕਰਮ ਵਾਲੀ ਤੇ ਫੁੱਲ ਆ ਬਈ, ਸਮੀ ਪਲੀ ਵੱਛੀ ਆ ਅਸਲ ਵਿੱਚ ਜੇ ਗੱਲ ਕਰੀਏ।
ਹਾਂ ਹਾਂ ਬਈ।
ਤੇ ਮੁੱਲ ਇਹਦਾ ਕੀ ਰਹੂਗਾ?
ਮੁੱਲ 20,000 ਰੁਪਏ ਬਈ।
20 20 ਦੀ ਦੜੇ ਆ ਸਾਰੇ?
20 20 ਨੂੰ ਦੜੀ ਦੇ ਦਿੰਦੇ ਆ ਬਾਈ ਅੱਜ।
ਚੱਕੋ ਬਾਈ, ਤੇ ਜੇ ਕੋਈ ਚਾਰੇ ਇਕੱਠੀਆਂ ਲਵੇ ਫੇਰ?
ਬਈ ਫੇਰ ਵੀ ਮਾਣ ਤਾਨ ਕਰ ਦਾਂ, ਮੈਂ ਐਂਡ ਤੇ ਦੱਸ ਦਾਂਗੇ ਸਾਰੀਆਂ ਦਾ।
ਵਧੀਆ ਦਾ ਕਰ ਦਿਆਂਗੇ।
ਹਾਂ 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 ਬਾਈ।
ਠੀਕ ਆ, ਅੱਗੇ 3 ਨੰਬਰ ਬੱਚਾ।
ਬਈ ਇਹਦੀ ਉਮਰ ਹੋਊਗੀ 11 ਮਹੀਨੇ ਦੀ ਬੱਚੀ ਦੀ।
ਥਣ ਦਿਖਾ ਪਹਿਲਾਂ ਤਾਂ, ਝੋਲੀ ਚੈੱਕ ਕਰੋ ਬਾਈ।
ਝੋਲੀ ਇਹ ਫੋਰ ਟੈਕ ਦੱਸ ਦੇ ਬਈ।
ਫੋਟ ਹੈਗੀ ਆ ਨਾ?
ਹਾਂ, ਇੱਕ ਹੈਗੀ ਆ। ਉਹਦਾ ਰਬੜ ਚੜਾ ਦਾਂਗੇ ਆਪਾਂ, ਲੈ ਜੂਗੀ।
ਇੱਕ ਫੋਟ ਆ ਬਾਈ।
ਹਾਂ ਹਾਂ।
ਤੇ ਬਾਕੀ ਐ ਆ ਗਈ, ਮੈਂ ਕਿਹੜਾ ਫਿਟਨੈਸ ਸਰੀਰ ਦੀ ਆ ਨਾ ਪੂਰੇ ਦੀ।
ਜਮਾ ਬਈ ਟੌਪ ਹੀ ਆ, ਜਮਾ ਸਿਰਾ ਹੀ ਆ ਬਈ।
ਸਹੀ ਗੱਲ ਆ, ਬੋਦੀ ਬਾਦੀ ਚੈੱਕ ਕਰਵਾਉਣੇ ਆ।
42 ਕਿਲੋ ਦੀ ਮਾਂ ਦਾ ਹੋਰ ਹੈ ਬਈ ਮੇਰੇ ਰਿਕਾਰਡ।
ਠੀਕ ਆ।
ਹਾਂ।
ਪਤਲੇ ਸਰੀਰ ਚ ਆ ਗਈ, ਸੋਹਣਾ ਢਾਂਚਾ ਆ ਗਿਆ, ਥਣ ਚਾਰ ਥੋੜੀਆਂ ਜਿਹੀਆਂ ਫੋਟਾਂ, ਇੱਕ ਮੰਨ ਕੇ ਚਲੋ ਫੋਟੋ ਬਈ ਹੈਗੀ ਆ ਨਾਲ, ਕਿਉਂਕਿ ਉਹ ਦੱਸਣਾ ਜ਼ਰੂਰੀ ਹੁੰਦਾ ਹਨਾ।
ਸਰਕਾਰੀ ਚ ਬਾਈ ਇਹਦੀ ਮਾਂ ਦੀ ਹੋਈ ਹੋਈ ਆ। ਪੱਧਰ ਪੁੱਧਰ ਦਿਖਾ ਦੇ ਜਮਾ ਸਟੇਟ ਆ, ਪੱਧਰ ਆ ਜਮਾ ਬੱਚੀ ਦਾ, ਚਮਕ ਚਮਕ।
ਐ ਲਿਸੜੀ ਨਹੀਂ ਹੈ ਨਾ ਬਾਹਲੀ।
ਜਮਾ ਨਹੀਂ ਹੈਗੀ ਬਾਈ, ਦਿਖਾ ਦੇ। ਤਾਰਾਂ ਕਰੀ ਜਾਂਦੀ ਹੈ ਬਾਈ ਅੱਜ।
ਸਹੀ ਗੱਲ ਆ, ਫੇਸ ਦੇਖੋ, ਰੰਗ ਢੰਗ, ਕੁਆਲਿਟੀ, ਬੋਦੀ ਚੈੱਕ ਕਰਾ ਪਹਿਲਾਂ ਤਾਂ, ਮੂੰਹ ਦਿਖਾ ਇੱਧਰ ਨੂੰ ਕਰਾ ਕੇ।
ਮੂੰਹ ਦਿਖਾ ਦੇ ਦਿੰਦੇ ਆ ਬਾਈ ਇੱਕ ਵਾਰ।
ਬੜਾ ਚੰਗਾ ਮੂੰਹ ਆ ਗਿਆ ਹਨਾ। ਲੈ, ਸਹੀ ਗੱਲ ਆ, ਲੈ ਬੋਦੀ ਦੇਖੋ, ਮੈਂ ਕਹਿਣਾ ਤਾਂ ਬਾਲ ਦੇਖ ਕਿੰਨੇ ਚੰਗੇ ਬੋਦੀ ਦੇ ਹਨਾ।
ਜਮਾ ਦਿਖਾ ਦੇ ਬਈ ਲੈ। ਹਾਂ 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 ਬਾਈ।
ਤੇ ਮੁੱਲ ਇਹਦਾ ਬਾਈ?
ਇਹਦਾ ਮੁੱਲ ਵੀ 22,000 20 ਦੀ ਦੇ ਦਾਂਗੇ ਬਾਈ।
ਬਾਈ ਇਹਦਾ 20 ਦੀ ਹੈ।
ਹਾਂ ਹਾਂ ਬਾਈ।
ਅੱਜ ਲੈਣ ਦੇਣੀ ਕਰਨਾ ਫਿਰ?
ਬਸ ਲੈਣ ਦੇਣੀ ਅੱਜ ਤਾਂ।
ਠੀਕ ਆ।
ਇਕੱਠੀਆਂ ਦਾ ਆਫਰ ਹੀ ਕਰ ਦਾਂਗੇ ਸਾਰੀਆਂ ਦਾ ਹੀ ਆਪਾਂ।
ਬਾਈ ਕਹਿੰਦਾ ਇਕੱਠੀਆਂ ਦਾ ਕਰ ਦਿਆਂਗੇ ਆਫਰ ਤੇ ਮੁੱਲ ਜਮਾ ਜੈਨੂਅਨ ਨਹੀਂ ਹੋਣੇ, ਜਾਇਜ਼ ਮੁੱਲ ਰਹਿਣ ਵਾਲੇ ਆ।
ਹਾਂ, ਆ 3 ਮਹੀਨਿਆਂ ਦਾ ਬੱਚਾ ਆ ਗਿਆ ਬਾਈ।
ਲਾਸਟ ਤੇ 4 ਨੰਬਰ।
ਜਮਾ ਸਿਰਾ ਹੀ ਆ ਇਹਦਾ ਬਸ। ਦਿਖਾ ਦੇ।
3 ਮਹੀਨਿਆਂ ਦਾ ਬੱਚਾ, 4 ਥਣ, ਬਹੁਤ ਸੋਹਣੇ ਥਣ, ਪੂਰੀ ਵਿੱਥੀ ਦੇ ਥਣ।
ਚਾਹ ਖਾਈ ਫੇਰ ਦਿਖਾਈ ਬਈ ਇਹਦਾ ਲੈ।
ਫੇਸ ਦੇਖੋ ਹਨਾ, ਬੜਾ ਕਮਾਲ ਆ ਗਿਆ, ਬੋਦੀ ਬਾਦੀ ਫੁੱਲ ਕਮਾਲ ਦੀ ਆ ਗਈ, ਚਮਕ ਵਾਲਾ ਬੱਚਾ ਆ ਗਿਆ ਅਸਲ ਵਿੱਚ।
ਜਮਾ ਕਬੂਤਰ ਦਾ ਬੱਚਾ ਹੀ ਆ।
ਮੁੱਲ ਬਾਈ ਨੇ ਬਾਈ ਖਿੱਚ ਕੇ ਰੱਖਿਆ ਜਾਇਜ਼ ਤੇ ਲੈਣ ਦੇਣ। ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਸੋਹਣੇ ਢਾਂਚੇ 'ਚ ਆ ਜਾਂਦੀ ਆ ਕੁਆਲਿਟੀ, ਫੇਸ ਵਗੈਰਾ ਰੰਗ ਢੰਗ ਨਾ ਬਹੁਤ ਸੋਹਣੇ ਆ ਗਏ।
ਹਾਂ ਹਾਂ ਬਾਈ।
ਬੱਚੇ ਦੀ ਕੁਆਲਿਟੀ ਦੇਖੋ, ਖੜਨੀ ਖੁੜਨੀ ਬੜੀ ਕਮਾਲ ਦੀ ਆ ਗਈ। ਮੁੱਲ ਇਹ ਬੱਚੇ ਦਾ
10,000 ਰੁਪਏ ਬਾਈ।
ਹੋ ਜੂ ਮਾਨਤਾਨ?
ਕਰ ਦਾਂਗੇ ਬਾਈ, 100 ਕਿਲੋਮੀਟਰ ਤੱਕ ਦਾ ਕਿਰਾਇਆ ਫ੍ਰੀ ਆ ਚਾਰੇ ਬੱਸੀਆਂ ਤੇ।
100 ਕਿਲੋਮੀਟਰ ਤੱਕ ਕਿਰਾਇਆ ਫ੍ਰੀ, 10,000 ਦਾ ਬਾਈ ਕਹਿੰਦਾ ਬੱਚਾ ਦੇ।
ਜੇ ਕੋਈ ਚਾਰੇ ਬੱਸੀਆਂ ਲਊਗਾ ਬਾਈ, 65,000 ਦੀਆਂ ਬੱਸੀਆਂ ਦੇ ਦਾਂਗੇ, ਚਾਰੇ ਲਊਗਾ।
ਹਾਂ, ਚਾਰੇ ਬੱਸੀਆਂ ਬਾਈ ਕਹਿੰਦਾ 65,000 ਰੁਪਏ ਦੇ ਦਿਆਂਗੇ ਜੇ ਕੋਈ ਵੀਰ ਲਊਗਾ ਤੇ 100 ਕਿਲੋਮੀਟਰ ਤੱਕ ਸਾਰੀਆਂ ਤੇ ਕਿਰਾਇਆ ਫ੍ਰੀ ਆ।
ਹਾਂ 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 ਬਾਈ, ਕੋਈ ਬਾਈ ਉਹ ਨਾ ਫੋਨ ਲਾਵੇ, ਕੋਈ 40 45 ਲੈ ਲਾ ਨਾ ਬਾਈ, ਉਹ ਬਾਈ ਨਾ ਫੋਨ ਲਾਵੇ ਆਪਾਂ ਨੂੰ।
ਠੀਕ ਹੈ ਬਾਈ, ਮੁੱਲ ਬਾਈ ਕਹਿੰਦਾ ਬਾਈ ਦੇਣ ਲੈਣੀ ਕਰਿਆਗਾ ਮੁੱਲ, ਖੈਰ ਵੀ ਦੇਣ ਲੈਣੀ ਕਰਿਆਗਾ, ਕਹਿੰਦਾ ਕਿਰਾਇਆ 100 ਕਿਲੋਮੀਟਰ ਤੱਕ ਫ੍ਰੀ ਹੋ ਜਾਊਗਾ।
ਹਾਂ ਬਾਈ, 50 ਵਾਲਾ ਬਾਈ ਨਾ ਫੋਨ ਲਾਵੇ। ਹਾਂ, ਬੱਚੇ ਇਹ ਬੱਚੇ ਬਾਈ ਕੋਈ ਨਹੀਂ ਹੁੰਦਾ 20 20 ਹਜ਼ਾਰ ਚ ਦਿਖਾ ਦੇ ਯਾਰ।
ਸਹੀ ਗੱਲ ਆ ਯਾਰ ਹਨਾ, ਬਹੁਤ ਸੋਹਣੀ ਕੁਆਲਿਟੀ ਦਾ।
ਹਾਂ, 17 17 ਵੀ ਢਾਲ ਗਏ ਬਾਈ, 65,000 100 ਕਿਲੋਮੀਟਰ ਤੱਕ ਦਾ ਕਿਰਾਇਆ ਫ੍ਰੀ ਕਰਤਾ ਆਪਾਂ।
ਸਹੀ ਗੱਲ ਆ ਬਾਈ।
ਹਾਂ ਬਾਈ।
ਤੇ ਜੇ ਕਿਸੇ ਵੀ ਵੀਰ ਨੂੰ ਚਾਰਾਂ ਚੋਂ ਕੋਈ ਵੀ ਵੱਛੀ ਪਸੰਦ ਆਵੇ ਤਾਂ ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।